ਤੇ ਜਾਣ ਓ ਹੋ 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 ਕਿੰਨੀਆਂ ਪਾਰਟੀਆਂ ਬਦਲ ਗਿਆ ਕਦੇ ਇਧਰੋਂ ਕਦੇ ਉਧਰੋਂ ਹੁਣ ਇਧਰੋਂ ਹੁਣ ਉਧਰੋਂ ਓ ਰਹਿਣ ਦਾ ਮਹਾਰਾਜ ਰਹਿਣ ਤੋਂ ਓ ਸਾਈਕਲ ਦੇ ਵੀ ਸਟੈਂਡ ਹੁੰਦਾ ਓ ਦੋਜੀ ਵਾਲੇ ਮੋਟਰਸਾਈਕਲ ਨੇ ਜਿੱਦਨੂ ਡੇਟਾ ਕਰਦਾ ਉਧਰ ਨਹੀਂ ਹੋ ਜਾਂਦਾ ਮਾ ਜੀ ਮੁਖਤਦੀ ਸਾਹਿਬ ਬੜਾ ਡਰੈਸ ਮੈਨੂੰ ਪਤਾ ਲੱਗਿਆ ਹੁਣ ਕਿਤੇ ਨਵੀਂ ਪਾਰਟੀ ਜਾ ਰਹੀ ਹੈ ਮੈਨੂੰ ਪਤਾ ਲੱਗਿਆ ਕਿ ਨਵੀਂ ਪਾਰਟੀ ਜਾ ਰਹੀ ਹੈ ਕਈ ਵਾਰੀ ਸਪੀਕਰ ਸਾਹਿਬ ਜੀ ਕਈ ਵਾਰੀ ਮੈਂ ਦੇਖਿਆ ਕਿ ਕਈ ਵਾਰੀ ਬੱਚੇ ਹੁੰਦੇ ਆ ਉਹਨਾਂ ਨੂੰ ਕੋਈ ਗੰਭੀਰ ਬਿਮਾਰੀ ਹੁੰਦੀ ਹੈ ਪਤਾ ਲੱਗ ਜਾਂਦਾ ਕਿ ਸਾਲ ਦੋ ਥਾਲੀ ਜ਼ਿੰਦਗੀ ਹੈ ਉਹ ਬੱਚੇ ਨੂੰ ਪੁੱਛੇ ਨੇ ਤੂੰ ਕੀ ਬਣਨਾ ਹੈ ਉਹ ਕਹਿੰਦਾ ਜੀ ਮੈਂ ਐਸਐਸਪੀ ਬਣਨਾ ਹੈ ਤਾਂ ਜਿਹੜਾ ਜ਼ਿਲ੍ਹੇ ਦਾ ਐਸਐਸਪੀ ਹੈ ਇੱਕ ਘੰਟੇ ਵਾਸਤੇ ਉਹਨੂੰ ਆਪਣੀ ਕੁਰਸੀ ਤੇ ਬਿਠਾ ਦਿੰਦਾ ਕਿ ਤੂੰ ਤੂੰ ਫੀਲਿੰਗ ਲੈ ਲੈ ਤੇਰੀ ਜ਼ਿੰਦਗੀ ਜ਼ਿਆਦਾ ਨਹੀਂ मैं यी कहना कि जिंदगी ज्यादा नहीं पर मिलनी नहीं कुरसी बाजवा साहब नफर करता अद्धा घंटा इतने बहुत बाजवा साहब अद्धा घंटा बह के फीलिंग ले लो लोग ने नहीं देनी इत बह लो उ पजामी है काम ने मुश्किल है जी मुश्किल है ਹਾਂ ਹਲੇ ਕਾਂਗਰਸੀਓ ਹੈਰਾਸਾਬ ਕਾਂਗਰਸੀਓ ਅੱਜਕੱਲ ਕਿੱਥੇ ਆਜਕੱਲ ਪਹਿਲਾਂ ਖਾਲੀਆਂ ਘਰੇ ਸੀ ਮੈਂ ਤਾਂ ਖੜਾ ਸਟਾਲਿਆ ਸੀ ਐਦੋ ਵੀ ਸਟਾਲੋ ਇਹ ਮਾਂਜੂ ਤੁਹਾਨੂੰ ਇਹ ਮਾਂਜੂ ਬਾਜਵਾ ਸਾਹਿਬ ਬਾਜਵਾ ਸਾਹਿਬ ਬਾਜਵਾ ਸਾਹਿਬ ਏ ਸਰ ਕਹਿੰਦੇ ਸੈਸ਼ਨ ਛੋਟਾ ਹੁੰਦਾ ਸਾਨੂੰ ਬੋਲਣ ਦਾ ਮੌਕਾ ਨਹੀਂ ਮਿਲਦਾ ਐਤ ਕੀ 1 ਮਾਰਚ ਤੋਂ 15 ਮਾਰਚ ਤੱਕ ਦਾ ਸੈਸ਼ਨ ਹੈ ਹੁਣ ਚੱਲਣ ਨਹੀਂ ਦਿੰਦੇ ਦਫਾ ਕਿਹੜੇ ਪਾਸੇ ਤੁਸੀਂ ਯਾਰ ਹੱਦ ਆ ਯਾਰ ਕਿਸੇ ਪਾਸੇ ਤਾਂ ਆ ਜਾਓ ਇਹਨੇ ਤੁਹਾਨੂੰ ਬੇਇੱਜ਼ਤੀ ਕਰਦਾ ਇਹਨਾਂ ਦੀ ਜਮਾਂ ਗੱਲ ਸੁਣੋ ਇਹਨਾਂ ਦੀ ਪੰਜਾਬ ਦੇ ਲੋਕ ਨਹੀਂ ਗੱਲ ਸੁਣ ਰਹੇ ਇਹਨਾਂ ਨੂੰ ਇੱਥੇ ਕੋਈ ਸੁਣੀ ਜਾਂਦੇ ਨਹੀਂ ਤੁਸੀਂ ਇਹਨਾਂ ਦੀ ਕੌਣ ਸੁਣਦਾ ਇਹਨਾਂ ਦੀ ਕਿ ਹਾਊਸ ਜਰ ਨਹੀਂ ਕਰੋ ਤੁਸੀਂ ਜਿਹੜਾ ਰਿਵਰਸ ਨੂੰ ਸਪੀਕਰ ਸਾਹਿਬ ਜਲਾ ਰਹੇ ਨੇ ਹਾਜ਼ਰੂ ਹਾਂ ਮੈਂ ਵੀ ਉਧਰ ਕਹਿ ਰਿਹਾ ਸਰ ਇਹ ਤੁਹਾਨੂੰ ਡਿਕਟੇਟ ਕਰ ਰਿਹਾ ਕਿ ਹਾਊਸ ਨੂੰ ਰਜਨ ਕਰੋ ਫਿਰ ਸਾਡੇ ਮੁਤਾਬਕ ਗੱਲ ਕਰੋ ਸਾਨੂੰ মিডিਆ ਮੂਰੇ ਜਾਇਆ ਆਉਣ ਦਾ ਸਾਨੂੰ ਤਕਤੀਆਂ ਦਿਖਾਇਆ ਆਉਣ ਦਾ ਇਹ ਆ ਗੱਲ ਕਰ ਰਹੇ ਆ ਐਸੇ ਕਰਕੇ ਲੋਕਾਂ ਨੇ ਕੱਢਿਆ ਸਾਰੇ ਐਸੇ ਕਰਕੇ ਲੋਕਾਂ ਨੇ ਇਤਕੀ ਨਿਬੜੇ ਆ ਇਹ ਅੱਜ ਜਿਹੜੇ 18 17 ਆ ਗਿਆਂ ਇਹ ਵੀ ਨਿਬੜ ਜਾਣਗੇ ਇਤਕੀ ਦੇਖੋ ਤਾਂ ਦੱਸੋ ਤੁਸੀਂ ਦੱਸ ਦਿਓ ਕਿੱਥੋਂ ਲੱਗ ਰਹੇ ਆ ਅੱਜ ਆਪਣਾ ਵਾਦਾ ਹੋਇਆ ਨਹੀਂ ਸਪੀਕਰ ਸਾਹਿਬ ਇਹ ਚੰਦਰ ਬਾਰਤਨ ਲੋੜੂ ਅੰਦਰੋਂ ਲੋੜੂ ਨਾ ਕਿ ਇੱਥੇ ਰਹਿਣ ਲੋਕਤੰਤਰ ਦਾ ਮਜ਼ਾ ਆਵੇ ਵਿਪੱਖ ਹੋਵੇ ਸਪੀਕਰ ਸਾਹਿਬ ਮੈਂ ਚਲੋ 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 ਆਪਾ ਬਹੁਤ ਟਾਈਮ ਖਰਾਬ ਨਹੀਂ ਕਰਦੇ ਅਸਲ ਤੇ ਜਿੰਦੇ ਨੂੰ ਫਾਟ ਕੇ ਮੈਂ ਤੁਹਾਨੂੰ ਜੇਤ ਦਿੱਤਾ ਮੈਂ ਇਹ ਨਾਲ ਬੇਨਤੀ ਕਰ ਦਿੰਦਾ ਜੇ ਬਾਹਰ ਜਾਣਾ ਚਾਹੁੰਦੇ ਨੇ ਤਾਂ ਇਹਨਾਂ ਨੂੰ ਜਾਣ ਲੈਣ ਦਿਓ ਜੀ ਉਹ ਤੋਂ ਬਾਅਦ ਚਲਾ ਲਾਂਗੇ ਫਿਰ ਅੱਪਾ ਤਾਂ ਕਿ ਅੰਦਰ ਨਾ ਆ ਸਕਣ ਫਿਰ ਦੁਆਰਾ ਸਪੀਕਰ ਸਾਹਿਬ ਇਹਨਾਂ ਨੇ ਜਾਣਾ ਹੈ ਇਹਨਾਂ ਦੇ ਜਾਣਾ ਹੈ ਇਹ ਸੱਚ ਸੁਣ ਨਹੀਂ ਸਕਦੇ ਇਹਨਾਂ ਨੇ ਜਾਣਾ ਹੈ ਇਹਨਾਂ ਨੂੰ ਜਾਣ ਦਾ ਕੋਈ ਬਹਾਨਾ ਦੇ ਦਿਓ ਜੀ ਬਸੇ ਤਾਂ ਕਹਿੰਦੇ ਸਾਨੂੰ ਕੁਰਸੀ ਦਿਵਾਓ ਸਾਨੂੰ ਕੁਰਸੀ ਦਿਵਾਓ ਉਹ ਮਿਲ ਨਹੀਂ ਸਕਦੀ ਉਹ ਲੋਕ ਦਿੰਦੇ ਆ ਜੀ ਉਹ ਲੋਕ ਦਿੰਦੇ ਆ ਜਿਗ ਤੇ ਇਹਨਾਂ ਦੇ ਹੱਥ ਚ ਹੁੰਦੀ ਆ ਵੀ ਲੈ ਲੈਂਦੇ ਆ ਹਾਂ ਹੁਣ ਜਦੋਂ ਗੁਰੂ ਅਮਰਦਾਸ ਦੀ ਗੱਲ ਚੱਲ ਰਹੀ ਆ ਐਥੇ ਮੁਰਦਾਬਾ ਦੇ ਨਾਰੇ ਲਾਉਣ ਵਾਲਿਆਂ ਨੂੰ ਕੋਈ ਨਰਕਾਂ ਚ ਧੋਈ ਮਿਲੂ ਇਹਨਾਂ ਨੂੰ ਨਰਕਾਂ ਚ ਧੋਈ ਮਿਲੂ ਇਹਨਾਂ ਨੂੰ ਇਹ ਸਾਡੇ ਕੋਲ ਹੀ ਰਿਹਾ ਪਹਿਲਾਂ ਸਾਡੇ ਕੋਲ ਹੀ ਰਹਿ ਸੀ ਤੁਹਾਨੂੰ ਕਹਿੰਦੇ ਆ ਸਾਡਾ ਤੇਰਵਾ ਬਹੁਤ ਮਾਰਾ ਹੈ ਇਹ ਤੁਹਾਨੂੰ ਮਾਜੂ ਸਾਰਿਆਂ ਨੂੰ ਦੇਖਿਓ અમાਰ ਦਿੱਤੇ ਆ ਜੀ ਮੈਂ ਕਹਿੰਦਾ ਸਪੀਕਰ ਤੇ ਮੈਂ ਕਹਿੰਦਾ ਕੈਮਰੇ ਤੇ ਦਿਖਾਉਣਾ ਚਾਹੀਦਾ ਹੈ ਕਿ ਜਦੋਂ ਪੰਜਾਬ ਦੀ ਤਰੱਕੀ ਦੀ ਗੱਲ ਹੋ ਰਹੀ ਹੈ ਬਿਜਲੀ ਮੁਕਤੀ ਦੀ ਗੱਲ ਹੋ ਰਹੀ ਹੈ ਮੋਹੱਲਾ ਕਲੀਨਿਕਾਂ ਦੀ ਗੱਲ ਹੋ ਰਹੀ ਹੈ ਜਦੋਂ ਪੰਜਾਬ ਦੇ ਵਿੱਚ ਇਨਫਰਾਸਟ੍ਰਕਚਰ ਦੀ ਗੱਲ ਹੋ ਰਹੀ ਹੈ ਇੰਡਸਟਰੀ ਦੀ ਗੱਲ ਹੋ ਰਹੀ ਹੈ ਉਸ ਵੇਲੇ ਕਾਂਗਰਸ ਕਹਿ ਰਹੀ ਹੈ ਸਾਨੂੰ ਕੁਰਸੀਆਂ ਦਿਵਾਓ ਸਾਨੂੰ ਕੁਰਸੀਆਂ ਦਿਵਾਓ ਆ ਤੁਸੀਂ ਕੋਈ ਇਹਨਾਂ ਨੂੰ ਕੋਈ ਨਹੀਂ ਲੱਭਣਾ ਤੇ ਇਹ ਓਪ ਮੱਖਰ ਨੇ ਕਦੇ ਐਸ ਫੁੱਲ ਤੇ ਮੇਰਾ ਯਾਰ ਦਿੱਤਲੀਆਂ ਵਰਗਾ ਕਦੇ ਐਸ ਫੁੱਲ ਤੇ ਕਦੇ ਰੋਜ਼ ਫੁੱਲ ਸਭ ਕੁਝ ਕਰਾਂਗੇ ਲੇਕਿਨ ਪਹਿਲਾ ਮੁੱਖ ਮੰਤਰੀ ਸਾਹਿਬ ਤੁਸੀਂ ਆਪਣੀ ਗੱਲ ਚાલુ ਕਰੋ ਜੀ ਨਹੀਂ ਤੁਸੀਂ ਇਹਦਾ ਮਤਲਬ ਇਹ ਕਹਿ ਕੇ ਕਿ ਹਾਊਸ ਜਲ ਨਹੀਂ ਕਰੋ ਤੁਸੀਂ ਜਲਾ ਰਹੇ ਹੋ ਹਾਊਸ ਨੂੰ ਸਪੀਕਰ ਸਾਹਿਬ ਜਲਾ ਰਹੇ ਨਹੀਂ ਹਾਊਸ ਨੂੰ ਹਾਂ ਨਵੀ ਉਧਰ ਕਹ ਰਹੇ ਆ ਸਰ ਇਹ ਤੁਹਾਨੂੰ ਡਿਕਟੇਟ ਕਰ ਰਹੇ ਆ ਕਿ ਹਾਊਸ ਨੂੰ ਰਜਿਸਟਰ ਕਰੋ ਫਿਰ ਸਾਡੇ ਮੁਤਾਬਿਕ ਗੱਲ ਕਰੋ ਸਾਨੂੰ মিডিਆ ਮੂਰੇ ਜਾਇਆ ਹੋਂਦ ਸਾਨੂੰ ਤਕਤੀਆਂ ਦਿਖਾਇਆ ਹੋਂਦ ਇਹ ਆ ਗੱਲ ਕਰ ਰਹੇ ਆ ਮੈਂ ਉਹ ਸਰ ਤੁਸੀਂ ਆਰਡਰ ਕਰ ਰਹੇ ਹੋ ਮਾਨ ਨਹੀਂ ਰਹੇ ਦਨ ਪ੍ਰਿਵਿਲੇਜ ਐਕਸ਼ਨ ਵੀ ਹੋਣਾ ਚਾਹੀਦਾ ਸਰ ਪ੍ਰਿਵਿਲੇਜ ਐਕਸ਼ਨ ਕਿ ਸਪੀਕਰ ਦੀ ਨਹੀਂ ਗੱਲ ਮੰਨ ਰਹੇ ਸਪੀਕਰ ਨੂੰ ਡਿਕਟੇਟ ਕਰ ਰਹੇ ਹੋ ਤੁਸੀਂ ਮੈਂ 1 ਮਿੰਟ ਮੈਂ ਬੇਤੀ ਕਰਨਾ ਤੁਹਾਡੀ ਗੱਲ ਵੀ ਸੁਣ ਲਾਂਗੇ ਆਪਾਂ ਹਾਊਸ ਵੀ ਚਲਾਉਣਾ ਹੈ ਤੁਸੀਂ ਬੈਠੋ ਮੈਂ ਆਪਾ ਮੁੱਖ ਮੰਤਰੀ ਸਾਹਿਬ ਦੀ ਗੱਲ ਸੁਣ ਲਈਏ ਤੇ ਡਿਪਟੀ ਸਪੀਕਰ ਸਾਹਿਬ ਤੁਸੀਂ ਉੱਪਰ ਆ ਜਾਓ ਮੈਂ ਇਹਨਾਂ ਦੀ ਗੱਲ ਸੁਣ ਲਵਾਂ ਠੀਕ ਹੈ ਨਾ ਜੀ ਤੁਸੀਂ ਤੁਸੀਂ 2 ਮਿੰਟ 1 ਮਿੰਟ ਤੁਸੀਂ ਬਖਰੀ ਕਰਦੇ ਸੁਣੋ ਨਾ ਤੁਸੀਂ ਵੀ ਡਿਕਟੇਟ ਨਾ ਨਾ ਕਰੋ ਸਰ ਸਾਹਿਬ ਮੈਂ ਤੁਹਾਨੂੰ ਬੇਨਤੀ ਕਰਦਾ ਇਹਨਾਂ ਦੀ ਜਮਾਂ ਗੱਲ ਨਾ ਸੁਣੋ ਇਹਨਾਂ ਦੀ ਪੰਜਾਬ ਦੇ ਲੋਕ ਨਹੀਂ ਗੱਲ ਸੁਣ ਰਹੇ ਨਾ ਮੈਂ ਇੱਥੇ ਕੋਈ ਸੁਣੀ ਜਾਂਦੇ ਤੁਸੀਂ ਇਹਨਾਂ ਦੀ ਕੌਣ ਸੁਣਦਾ ਇਹਨਾਂ ਦੀ ਓਏ ਇੱਥੇ ਰੋਲਾ ਪਾਉਣ ਨੂੰ ਆਉਂਦੇ ਰੋਲਾ ਪਾ ਕੇ ਜਿੰਦਾਬਾਦ ਮਰਦਾਬਾਦ ਅਸੀਂ ਅੱਜ ਹਾਊਸ ਬੰਦ ਕਰਾਤਾ ਪ੍ਰਾਪਤੀ ਮੰਨਦੇ ਹਾਊਸ ਨੂੰ ਪਹਿਲਾਂ ਤਾਂ ਕਹਿੰਦੇ ਬਾਜਾ ਸਾਹਿਬ ਬਾਜਾ ਸਾਹਿਬ ਬਾਜਾ ਸਾਹਿਬ ਇਹ ਸਰ ਕਹਿੰਦੇ ਸੈਸ਼ਨ ਛੋਟਾ ਹੁੰਦਾ ਸਾਨੂੰ ਬੋਲਣ ਦਾ ਮੌਕਾ ਨਹੀਂ ਮਿਲਦਾ ਐਤਕੀ 1 ਮਾਰਚ ਤੋਂ 15 ਮਾਰਚ ਤੱਕ ਦਾ ਸੈਸ਼ਨ ਹੈ ਹੁਣ ਚੱਲਣੇ ਨਹੀਂ ਦਿੰਦੇ ਦਫਾ ਕਿਹੜੇ ਪਾਸੇ ਤੁਸੀਂ ਯਾਰ ਹੱਦ ਆ ਯਾਰ ਕਿਸੇ ਪਾਸੇ ਤਾਂ ਆ ਜਾਓ

ਇਹ ਪਹਿਲਾਂ ਵਾਲੀ ਗੱਲ ਗਲਤ ਹੈ ਆਪਾਂ ਕੰਮ ਚਲਾਈਏ ਚਲੋ ਜੀ ਸਪੀਕਰ ਸਾਹਿਬ ਜੀ ਮੇਰਾ ਗਿਫਟ ਹੈ ਇੱਕ ਮਿੰਟ ਸ਼ਰਮ ਸਪੀਕਰ ਸਾਹਿਬ ਪਹਿਲਾਂ ਦੱਸੋ ਗੱਲ ਤੁਸੀਂ ਕਰਲਾ ਜੰਦੇ ਵਾਲੀ ਦੱਸੋ ਬੰਦੇ ਕਹਿੰਦੇ ਕੈਰੀ ਵਾਲੀ ਨਹੀਂ ਸਪੀਕਰ ਸਾਹਿਬ ਇਹ ਚੰਦਰ ਬਾਦਲ ਤਾਂ ਲੋਣਾ ਨਾ ਅੰਦਰ ਲੋਣਾ ਤਾਂ ਕਿ ਇੱਥੇ ਰਹਿਣ ਲੋਕਤੰਤਰ ਦਾ ਮਜ਼ਾ ਆਵੇ ਵਿਪੱਖ ਹੋਵੇ सभी के, सभी के चलो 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 बहुत टाइम खराब नहीं कर दे। देखो इथे ना किसी ने गिंदरा लाया एक मिनट मेरी गल सुनो ना ला मान योग मुख्यमंत्री साहब की गल मैं प्रियेट करता है। एप्रीशिएट भी डिस्कशन हो जलो ਆਪਣੀ ਗੱਲ کہہ ਕੇ ਇੱਕ ਪਖਤੂਰਾ ਜੇ ਟੁਰ ਜਾਂਦਾ ਸਪੀਕਰ ਤਾਂ ਲੋਕਾਂ ਦੀ ਗੱਲ ਸੁਣਦਾ ਨਹੀਂ ਇੱਥੇ ਗਲਤ ਗੱਲ ਹੈ ਨਾ ਸਪੀਕਰ ਸਾਹਿਬ ਅਸਲ 'ਚ ਜਿੰਦੇ ਨਾਲ ਫਸ ਗਏ ਅਸਲ 'ਚ ਜਿੰਦੇ ਨਾਲ ਫਸ ਗਏ ਮੈਂ ਤੁਹਾਨੂੰ ਗਿਫਤ ਦਿੰਦਾ ਮੇਰੇ ਨਾਲ ਬੇਨਤੀ ਕਰ ਦਿਨਾ ਜੇ ਬਾਹਰ ਜਾਣਾ ਚਾਹੁੰਦੇ ਨੇ ਤਾਂ ਇਹਨਾਂ ਨੂੰ ਜਾਣ ਲੈਣ ਦਿਓ ਜੀ ਉਦੋਂ ਬਾਅਦ ਚਲਾ ਲਾਂਗੇ ਮੇਰੇ ਅੱਪਾ ਤਾਂ ਕਿ ਅੰਦਰ ਨਾ ਆ ਸਕਣ ਫਿਰ ਦੁਬਾਰਾ ਚਲੋ ਚਲੋ ਬੀਗਰ ਸਾਹਿਬ ਇਹਨਾਂ ਨੇ ਜਾਣਿਆ ਇਹਨਾਂ ਨੇ ਜਾਣਿਆ ਇਹ ਸੱਚ ਸੁਣ ਨਹੀਂ ਸਕਦੇ ਇਹਨਾਂ ਨੇ ਜਾਣਿਆ ਇਹਨਾਂ ਨੂੰ ਜਾਣਦਾ ਕੋਈ ਬਹਾਨਾ ਦੇ ਦਿਓ ਜੀ ਦੇਖੋ ਮਾਰਯੋਗ ਮੁੱਖ ਮੰਤਰੀ ਸਾਹਿਬ ਮਾਰਯੋਗ ਲੀਡਰ ਆਫ ਪਾਕਿਸਤਾਨ ਤਾਲਾ ਅੰਦਰੋਂ ਲੱਗ ਰਿਹਾ ਮਿਸਟਰ ਬਾਜਵਾ ਕਿਹੜੀ ਤਾਲਾ ਅੰਦਰੋਂ ਲੱਗ ਰਿਹਾ ਹੈ ਤਾਲਾ ਬਾਹਰੋਂ ਨਹੀਂ ਲੱਗ ਰਿਹਾ ਤਾਲਾ ਅੰਦਰੋਂ ਲੱਗ ਰਿਹਾ ਹੈ ਤਾਂ ਕਿ ਤੁਸੀਂ ਅੰਦਰ ਰਹੋ ਚਲੋ ਜਾਓ ਸਭੀ ਕਸਾਲ ਇਹਨਾਂ ਨੂੰ ਜਾਣ ਦੋ ਇਹਨਾਂ ਨੂੰ ਜਾਣ ਦਾ ਬਾਤ ਕਰ ਲਗੋ ਮੈਂ ਬੇਨਤੀ ਕਰਦਾ ਹਾਂ ਪੱਖ ਅਤੇ ਵਿਪੱਖ ਨੂੰ ਕਿ ਇੱਥੇ ਜਿਹੜੀ ਗੱਲ ਜਿੰਦਨੇ ਵਾਲੀ ਹੋਈ ਹੈ ਉਹ ਸਿੰਬੋਲਿਕ ਹੈ ਕਿ ਤੁਸੀਂ ਇੱਥੇ ਬੈਠੇ ਰਹੋ ਬਿਲਕੁਲ ਬਹਿਣਾ ਚਾਹੀਦਾ ਮੈਂ ਸਾਰੇ ਮੈਂਬਰਸੇਬਾ ਨੂੰ ਬੇਨਤੀ ਕਰਦਾ ਹੈ ਕਿ ਜਿਨ੍ਹਾਂ ਲੋਕਾਂ ਨੇ ਆਪਾਂ ਨੂੰ ਇੱਥੇ ਵੋਟਾਂ પાਕੇ ਭੇਜਿਆ ਆਪਣੀ ਨੁਮਾਇੰਦਗੀ ਦੇਣ ਲਈ ਭੇਜਿਆ ਉਹਨਾਂ ਲੋਕਾਂ ਦੀ ਆਪਣੇ ਤੋਂ ਇਹ ਤਵੱਕੋ ਹੈ ਕਿ ਅਸੀਂ ਉਹਦਾ ਦੇ ਦੁੱਖ ਦਰਦ ਨੂੰ ਇੱਥੇ ਰੱਖੀਏ ਜੇ ਕੋਈ ਮਾਰਯੋਗ ਮੈਂਬਰ ਕਿਸੇ ਦਾ ਦੁੱਖ ਦਰਦ ਰੱਖਦਾ ਤੇ ਉਹਨੂੰ ਸੁਣੀਏ ਇਹ ਬਿਲਕੁਲ ਜਸਟੀਫਾਈਡ ਨਹੀਂ ਕਿ ਇੱਕ ਧਿਰ ਬੋਲੀ ਜਾਂਦੀ ਹੈ ਦੂਜੀ ਧਿਰ ਵਾਕ ਆਊਟ ਕਰਕੇ ਚਲ ਜੇ ਸੋ 10 ਮਿੰਟ ਇੱਥੇ ਹਾਜ਼ਰੀ ਲਈ ਆਉਂਦੀ ਤੇ ਆਪਾਂ ਚੱਲ ਗਏ ਉਸ ਗੱਲ ਨੂੰ ਬਿਲਕੁਲ ਸਿੰਬੋਲਿਕ ਤੌਰ ਤੇ ਮਾਰਯੋਗ ਸਾਹਿਬ ਨੇ ਠੀਕ ਕਿਹਾ ਇੱਕ ਮਿੰਟ ਇੱਕ ਮਿੰਟ ਸਪੀਕਰ ਸਾਹਿਬ ਸਪੀਕਰ ਸਾਹਿਬ ਚਾਰ ਪੰਜ ਦਿਨ ਪਹਿਲਾਂ ਰਵਨੀਤ ਬਿੱਟੋ ਹਰੀ ਮਿਊਸਪਲ ਕਮਿਸ਼ਨਰ ਦੇ ਦਫ਼ਤਰ ਨੂੰ ਤਾਲਾ ਲਗਾਉਣ ਗਏ ਸੀ ਉਹ ਤਾਲਾ ਠੀਕ ਹੈ ਇਹ ਤਾਲਾ ਅੰਦਰੋਂ ਲਾ ਰਹੇ ਆਂ ਅੰਦਰੋਂ ਤਾਂ ਕਿ ਤੁਸੀਂ ਇੱਥੇ ਬੈਠੇ ਰਹੋ ਤੁਸੀਂ ਨਜ਼ਾਰੇ ਲੈਣ ਵਾਸਤੇ ਆਏ ਹੋ 2 ਮਿੰਟ ਮੁਰਦਾਬਾਦ ਕਰੋ ਫੋਟੋਆਂ ਛਪ ਗਈਆਂ ਚਲੋ ਤਾਲਾ ਲਵਾਓ ਮੈਂ ਸਰ ਕਾਂਗਰਸ ਪਾਰਟੀ ਦੇ ਦਫ਼ਤਰ ਨੂੰ ਵੀ ਤਾਲਾ ਲਵਾਓ ਜੀ ਮਤੇ ਤੇ ਮੁੱਖ ਮੰਤਰੀ ਸਾਹਿਬ मते थे कैल बोलो तुम बैठो जी तुम बैठो मुख्यमंत्री का मते बोलेंगे जी बहुत बहुत धन्यवाद स्पीकर साहब ती मू इन माड़ी ऑपोजिशन दे ने होंदए भी मैं बोलने का मौका दिता है ਸਾਲ ਨੂੰ ਤੇ ਮੈਂ ਪੰਜਾਬ ਦੇ ਵਿੱਚ ਜੋ ਪਿਛਲੇ 2 ਸਾਲ ਤੋਂ 16 ਮਾਰਚ ਨੂੰ 2 ਸਾਲ ਹੋਣਗੇ 16 ਮਾਰਚ ਨੂੰ 2 ਸਾਲ ਹੋਣਗੇ ਤੇ ਉਹ ਦੋ ਸਾਲਾਂ ਅਸੀਂ ਕੀ ਕੀ ਕੀਤਾ ਇਹਦੇ ਬਾਰੇ ਵੈਸੇ ਗਵਰਨਰ ਦੀ ਮੰਨ ਜੋ ਗਵਰਨਰ ਦੀ ਸਪੀਚ ਦੇ ਵਿੱਚ ਸੀ ਪਰ ਕਿਉਂਕਿ ਸੱਚ ਸੁਣ ਨਹੀਂ ਸਕਦੇ ਇਹਨਾਂ ਨੇ ਗਵਰਨਰ ਸਾਡੀ ਸਪੀਚ ਨੂੰ ਡਿਸਟਰਬ ਕੀਤਾ ਮਾਨਯੋਗ ਗਵਰਨਰ ਸਾਹਿਬ ਨੂੰ ਇਹ ਕਹਿਣਾ ਪਿਆ ਕਿ ਮੈਂ ਬਿਨਾਂ ਕਿਸੇ ਕੌਮਾ ਬਿੰਦੀ ਕੱਟੇ ਇਹ ਸਾਰਾ ਭਾਸ਼ਣ ਪੜਨਾ ਚਾਹੁੰਦਾ ਸੀ ਪਰ اپੋਜੀਸ਼ਨ ਜਿਹੜੀ ਹੈ ਉਹ ਸੁਣਨਾ ਨਹੀਂ ਚਾਹੁੰਦੀ ਤੇ ਮੇਰੇ ਭਾਸ਼ਣ ਨੂੰ ਸਾਰੇ ਨੂੰ ਪੜਿਆ ਗਿਆ ਸਮਝਿਆ ਜਾਵੇ ਬਹੁਤ ਵੱਡੀ ਗੱਲ ਹੈ ਕਿ ਟੇਬਲ ਤੇ ਉਹ ਭਾਸ਼ਣ ਜਿਹੜਾ ਉਹ ਟੇਬਲ ਹੋ ਗਿਆ ਸਰ ਸੋ ਮੈਂ ਗੱਲਾਂ ਇਹਨਾਂ ਨੇ ਜੋ ਮੰਜ਼ੀ ਕਰਨੀਆਂ ਗੱਲਾਂ ਇਹਨਾਂ ਦੀਆਂ ਗੱਲਾਂ ਦਾ ਪੰਜਾਬ ਨਾਲ ਕੋਈ ਸਬੰਧ ਨਹੀਂ ਇਹਨਾਂ ਦਾ ਬਿਜ਼ਨਸ ਮੁਫਤ ਨਾਲ ਕੋਈ ਸਬੰਧ ਨਹੀਂ ਇਹਨਾਂ ਦਾ ਤੀਰਥ ਯਾਤਰਾਵਾਂ ਨਾਲ ਕੋਈ ਸਬੰਧ ਨਹੀਂ ਇਹਨਾਂ ਦਾ ਪ੍ਰਾਈਵੇਟ ਫਾਰਮਨ ਪ੍ਰਾਂਟ ਖਰੀਦ ਲੈ ਇਹਨਾਂ ਨਾਲ ਕੋਈ ਸਬੰਧ ਨਹੀਂ ਇਹਨਾਂ ਦਾ ਸਕੂਲ ਆਫ ਫੈਮਿਨਸ ਨਾਲ ਕੋਈ ਸਬੰਧ ਨਹੀਂ ਇਹਨਾਂ ਦਾ ਆਮ ਆਦਮੀ ਕਰੀਮਤਾ ਨਾਲ ਕੋਈ ਸਬੰਧ ਨਹੀਂ ਸਰਨਾ ਲੈਣਾ ਦੇਣਾ ਹੀ ਕੱਖ ਨਹੀਂ ਬਸ ਇਹ ਤਾਂ ਕਹਿੰਦੇ ਸਾਨੂੰ ਕੁਰਸੀ ਦਿਓ ਸਾਨੂੰ ਕੁਰਸੀ ਦਿਓ ਉਹ ਮਿਲ ਨਹੀਂ ਸਕਦੀ ਉਹ ਲੋਕ ਦਿੰਦੇ ਆ ਜੀ ਉਹ ਲੋਕ ਦਿੰਦੇ ਆ ਜੇਕਰ ਇਹਨਾਂ ਦੇ ਹੱਥ 'ਚ ਹੁੰਦੀ ਆ ਆਪ ਹੀ ਲੈ ਲੈਂਦੇ ਸੋ ਇਸ ਕਰਕੇ ਮੈਂ ਤੁਹਾਨੂੰ ਧੰਨਵਾਦ ਦੇਣਾ ਚਾਹੁੰਦਾ ਕਿ ਤੁਸੀਂ ਮੈਨੂੰ ਅੱਜ ਬੋਲਣ ਦਾ ਮੌਕਾ ਦਿੱਤਾ ਸਰ ਇਹਨਾਂ ਕਰਕੇ ਇਹਨਾਂ ਕਰਕੇ ਅਸੀਂ ਮੋਬਾਈਲ ਰਿਪੇਅਰ ਕਰਨ ਵਾਲੇ ਰਹੇ ਇਹਨਾਂ ਦੀਆਂ ਸਰਕਾਰਾਂ ਕਰਕੇ ਅਸੀਂ ਮਟੀਰੀਅਲ ਬਣ ਗਏ ਇਹਨਾਂ ਦੀਆਂ ਸਰਕਾਰਾਂ ਕਰਕੇ ਅਸੀਂ 100-150 ਰੁਪਇਆ 200 ਰੁਪਇਆ ਤਿਆਰੀ ਕੀਤੇ ਜਾਣ ਅਸੀਂ ਸਟੇਜਾਂ ਤੇ ਜਾਂਦੇ ਰਹੇ ਅਸੀਂ ਆਪਣੀਆਂ ਮਿਹਨਤਾਂ ਨਾਲ ਆਪਣੀਆਂ ਪ੍ਰਾਪਤੀਆਂ ਕੀਤੀਆਂ ਅਸੀਂ ਵੋਟਾਂ 'ਚ ਖੜੇ ਹੋਏ ਅਸੀਂ ਇੰਨਾ ਵਾਂਗੂ ਪੈਸੇ ਨਹੀਂ ਵੰਡੇ ਸਾਡੇ ਬਾਪੂਆਂ ਨੇ ਇਹਨਾਂ ਦੇ ਬਾਪੂਆਂ ਵਾਂਗੂ ਸੋਨੇ ਦੇ ਬਿਸਕੁਟਾਂ ਦੀ ਸਮਕਲਿੰਗ ਨਹੀਂ ਕੀਤੀ ਅਸੀਂ ਤਾਂ ਕਰਕੇ ਮਟੀਰੀਅਲ ਆ ਜੀ ਅਸੀਂ ਮਿਹਨਤੀ ਆ ਅਸੀਂ ਕੰਮ ਆ ਅਸੀਂ ਕਰਤੀਆਂ ਇਹਨਾਂ ਨੂੰ ਮਟੀਰੀਅਲ ਲੱਗਦਾ ਇਹਨਾਂ ਦੇ ਸਵਾ ਸਵਾ ਲੱਖ ਦੇ ਸ਼ਾਨ ਲੈ ਕੇ ਆਉਂਦੇ ਅਤੇ ਫਿਰ ਇਹ ਫਿਰ ਜ ਸਵਾ ਲੱਖ ਦਾ ਸ਼ਾਨ ਲੈ ਕੇ ਆਉਣਗੇ ਤਾਂ ਫਿਰ ਅਸੀਂ ਤਾਂ ਮਟੀਰੀਅਲ ਹੀ ਲੱਗਾਂਗੇ ਸਰ ਇਸ ਤੋਂ ਸਾਰੇ ਮਟੀਰੀਅਲ ਨਹੀਂ ਆਨਾਂ ਵਾਸਤੇ ਪਰ ਮੈਂ ਦੱਸਣਾ ਚਾਹਨਾ ਸਾਡੇ ਕੋਲੇ ਮਟੀਰੀਅਲ ਨਹੀਂ ਸਾਡਾ ਵਿੱਤ ਮੰਤਰੀ ਮੰਨਿਆ ਪਰਮੰਨਿਆ ਐਡਵੋਕੇਟ ਹੈ ਸਾਡੇ ਕੋਲੇ ਡਾਕਟਰ ਬਲਜੀਤ ਕੌਰ ਮੰਨਿਆ ਪਰਮੰਨਿਆ ਅੱਖਾਂ ਦੀ ਡਾਕਟਰ ਹੈ ਸਾਡੇ ਕੋਲੇ ਡਾਕਟਰ ਚੰਦਜੀ ਚਲਨੀ ਮੰਨਿਆ ਪਰਮੰਨਿਆ ਅੱਖਾਂ ਦਾ ਡਾਕਟਰ ਹੈ ਸਾਡਾ ਸਿਹਤ ਮੰਤਰੀ ਡਾਕਟਰ ਬਲਵੀਰ ਮੰਨਿਆ ਪਰਮੰਨਿਆ ਅੱਖਾਂ ਦਾ ਡਾਕਟਰ ਹੈ ਇਸ ਕਰਕੇ ਅਸੀਂ ਮਟੀਰੀਅਲ ਨਹੀਂ ਹੈਗੇ ਅਸੀਂ ਬਹੁਤ ਸਿਆਣੇ ਵੀ ਆ ਸਾਡੇ ਕੋਲ ਸਰਕਾਰ ਦੋ ਸਾਲ ਹੋਵੇ ਚਲਾਉਂਦੇ ਆ ਪੰਜਾਬ ਨੂੰ ਕੋਈ ਕਾਠਾ ਨਹੀਂ ਪੈਣ ਦਿੱਤਾ ਕਦੇ ਤੁਹਾਡੇ ਵਿੱਤ ਮੰਤਰੀ ਵੰਗੂ ਇਹ ਨਹੀਂ ਕਿਹਾ ਕਿ ਖਜ਼ਾਨਾ ਖਾਲੀ ਹੈ ਖਜ਼ਾਨਾ ਖਾਲੀ ਹੈ ਸਾਡਾ ਖਜ਼ਾਨਾ ਵੀ ਭਰਿਆ ਹੈ ਸਾਡੀ ਨੀਅਤ ਵੀ ਭਰੀ ਹੈ ਤੁਹਾਡੀ ਨੀਅਤ ਵੀ ਖਾਲੀ ਹੈ ਤੁਹਾਡਾ ਖਜ਼ਾਨਾ ਵੀ ਖਾਲੀ ਹੈ ਤੁਸੀਂ ਇਹੀ ਕਰ ਸਕਦੇ ਹੋ ਬਸ ਸੋ ਇਸ ਕਰਕੇ ਮੈਨ ਸਪੀਕਰ ਸਾਹਿਬ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਕਿ ਲ ਬਾਮ ਤੌਰ ਤੇ ਕੀ ਹੁੰਦਾ ਸੀ ਆਮ ਤੌਰ ਤੇ ਸਰਕਾਰਾਂ ਆਉਂਦੀਆਂ ਨੇ ਸਰਕਾਰਾਂ ਆਉਂਦੀਆਂ ਨੇ ਤੇ ਆਖੇ ਆਖੇ ਸਰਕਾਰੀ ਸੰਸਥਾਵਾਂ ਨੂੰ ਵੇਚ ਦਿੰਦੀਆਂ ਨੇ ਪ੍ਰਾਈਵੇਟ ਨੂੰ ਵੇਚ ਦਿੰਦੀਆਂ ਨੇ ਪ੍ਰਾਈਵੇਟ ਨੂੰ ਵੇਚ ਦਿੰਦੀਆਂ ਨੇ ਘਾਟੇ ਦਾ ਸੌਦਾ ਕਹਿ ਕੇ ਪਹਿਲੀ ਵਾਰ ਹੋਇਆ ਉਲਟੀ ਗੰਗਾ ਬਈ ਹੈ ਅਸੀਂ 540 ਮੀਗਾਵਾਟ ਦਾ ਜੀਵੀਕੇ ਦਾ ਗੋਇੰਦਵਾਲ ਵਾਲਾ ਇਹ ਥਰਮਲ ਪਲਾਂਟ ਹੈ ਸਰਕਾਰ ਨੇ ਇੱਕ ਫਰਬਲੀ ਨੂੰ ਖਰੀਦਿਆ ਹੈ 540 ਮੈਗਾਵਾਟ ਦਾ ਤਿੰਨ ਹਾਲ ਉਹਦਾ ਨਾਮ ਸ੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਰੱਖਿਆ ਸ੍ਰੀ ਗੁਰੂ ਅਮਰਦਾਸ ਦੀ ਸਾਰੀ ਜ਼ਿੰਦਗੀ ਕਿ ਜੀ ਜੀ ਗੁਰੂ ਨੇ ਆਪਣੇ ਉਹਨਾਂ ਦੀ ਸਾਰੀ ਜ਼ਿੰਦਗੀ ਜਿਹੜੀ ਹੈ ਉਹ ਗੋਇੰਦਵਾਲ ਸਾਹਿਬ ਤੋਂ ਨਿਕਲੀ ਬਿਤਾਈ ਉੱਥੇ ਸਤੀ ਪ੍ਰਥਾ ਸਤੀ ਪ੍ਰਥਾ ਖਤਮ ਕੀਤੀ ਲੰਗਰ ਪ੍ਰਥਾ ਸ਼ੁਰੂ ਕੀਤੀ ਆ ਹੁਣ ਜਦੋਂ ਗੁਰੂ ਅਮਰਦਾਸ ਦੀ ਗੱਲ ਚੱਲ ਰਹੀ ਹੈ ਐਥੇ ਮੁਰਦਾਬਾਦ ਦੇ ਨਾਰੇ ਲਾਉਣ ਵਾਲਾ ਨੂੰ ਕੋਈ ਨਰਕਾਂ ਚ ਢੋਈ ਮਿਲੂ ਇਹਨਾਂ ਨੂੰ ਨਰਕਾਂ ਚ ਢੋਈ ਮਿਲੂ ਇਹਨਾਂ ਨੂੰ ਮੁਰਦਾਬਾਦ ਦੇ ਨਾਰੇ ਲਾਈ ਜਾਂਦੇ ਜਦੋਂ ਮੈਂ ਸ੍ਰੀ ਗੁਰੂ ਅਮਰਦਾਸ ਜੀ ਦੀ ਗੱਲ ਕਰ ਰਿਹਾ ਆ ਇਹਨਾਂ ਦੇ ਆ ਇਹਨਾਂ ਦੇ ਹਾਲਾਤ ਨੇ ਇਹਨਾਂ ਨੂੰ ਕੁਰਸੀਆਂ ਚਾਹੀਦੀਆਂ ਇਹਨਾਂ ਨੂੰ ਕੁਰਸੀਆਂ ਚਾਹੀਦੀਆਂ ਖੈਰਾ ਸਾਹਿਬ ਹਜੇ ਕਾਂਗਰਸੀ ਹੋ ਖੈਰਾ ਸਾਹਿਬ ਕਾਂਗਰਸੀ ਹੋ ਅੱਜਕੱਲ੍ਹ ਕਿੱਥੇ ਆਜ ਕੱਲ ਜਿੱਦਣ ਮੰਤਰੀ ਆਵਾਜ਼ ਕਰਦੇ ਸਨ ਮੋਹਰੇ ਕੋਲ ਤੇ ਜਮ ਮੋਰਚਾ ਤੇ ਕਰੇ ਪਾਸ ਪਹਿਲਾਂ ਖਾਲੀਆਂ ਕੋਲੇ ਸੀ ਮੈਂ ਤਾਂ ਖੜਾ ਛਡਾਲਿਆ ਸੀ ਇਦਾਂ ਵੀ ਛਡਾਲੋ ਇਹ ਮਾਂਜੂ ਤੁਹਾਨੂੰ ਇਹ ਮਾਂਜੂ ਇਹ ਸਾਡੇ ਕੋਲ ਹੀ ਰਿਹਾ ਪਹਿਲਾਂ ਸਾਡੇ ਕੋਲ ਹੀ ਰਹਿ ਸੀ ਤੁਹਾਨੂੰ ਕਹਿੰਦੇ ਆ ਸਾਡਾ ਤਜਰਬਾ ਬਹੁਤ ਮਾੜਾ ਹੈ ਇਹ ਤੁਹਾਨੂੰ ਮਾਂਜੂ ਸਾਰਿਆਂ ਨੂੰ ਦੇਖਿਓ ਅਮਰ ਤੇ ਆਜੋ ਜੀ ਵਾਤੇ ਤੇ ਆਜੋ ਮਾਹਲਾ ਮੈਂ ਕਿਹਨਾ ਸਪੀਕਰ ਤੇ ਮੈਂ ਕਿਹਨਾ ਕੈਮਰੇ ਤੇ ਦਿਖਾਉਣਾ ਚਾਹੀਦਾ ਹੈ ਕਿ ਜਦੋਂ ਪੰਜਾਬ ਦੀ ਤਰੱਕੀ ਦੀ ਗੱਲ ਹੋ ਰਹੀ ਹੈ ਬਿਜਲੀ ਮੁਫਤੀ ਦੀ ਗੱਲ ਹੋ ਰਹੀ ਹੈ ਮੋਹੱਲਾ ਕਲੀਨਿਕਾਂ ਦੀ ਗੱਲ ਹੋ ਰਹੀ ਹੈ ਜਦੋਂ ਪੰਜਾਬ ਦੇ ਵਿੱਚ ਇਨਫਰਾਸਟ੍ਰਕਚਰ ਦੀ ਗੱਲ ਹੋ ਰਹੀ ਹੈ ਇੰਡਸਟਰੀ ਦੀ ਗੱਲ ਹੋ ਰਹੀ ਹੈ ਉਸ ਵੇਲੇ ਕਾਂਗਰਸ ਕਹਿ ਰਹੀ ਹੈ ਸਾਨੂੰ ਕੁਰਸੀਆਂ ਦਿਵਾਓ ਸਾਨੂੰ ਕੁਰਸੀਆਂ ਦਿਵਾਓ ਆਪ ਤੁਸੀਂ ਤਾਜਵਾ ਸਾਹਿਬ ਨਮਸਕਾਰ ਤਾਜਵਾ ਸਾਹਿਬ ਆਪਣਾ ਕਈ ਵਾਰੀ ਸਪੀਕਰ تھا ਜੀ ਕਈ ਵਾਰੀ ਮੈਂ ਦੇਖਿਆ ਕਿ ਕਈ ਵਾਰੀ ਬੱਚੇ ਹੁੰਦੇ ਆ ਉਹਨਾਂ ਨੂੰ ਕੋਈ ਗੰਭੀਰ ਬਿਮਾਰੀ ਹੁੰਦੀ ਹੈ ਪਤਾ ਲੱਗ ਜਾਂਦਾ ਕਿ ਹਾਲ ਦੋ ਥਾਲੀ ਜ਼ਿੰਦਗੀ ਹੈ ਉਹ ਬੱਚੇ ਨੂੰ ਪੁੱਛेंगे ਤੂੰ ਕੀ ਬਣਨਾ ਹੈ ਉਹ ਕਹਿੰਦਾ ਜੀ ਮੈਂ ਐਸਐਸਪੀ ਬਣਨਾ ਹੈ ਤਾਂ ਜਿਹੜਾ ਜ਼ਿਲ੍ਹੇ ਦਾ ਐਸਐਸਪੀ ਹੈ ਇੱਕ ਘੰਟੇ ਵਾਸਤੇ ਉਹਨੂੰ ਆਪਣੀ ਕੁਰਸੀ ਤੇ ਬਿਠਾ ਦਿੰਦਾ ਹੈ ਕਿ ਤੂੰ ਤੂੰ ਫੀਲਿੰਗ ਲੈ ਲੈ ਤੇਰੀ ਜ਼ਿੰਦਗੀ ਜ਼ਿਆਦਾ ਨਹੀਂ मैं कहता कि जिंदगी ज्यादा नहीं पर मिलनी नहीं कुर्सी बाजवा साहब नफर करता आधा घंटा इतने बह जाओ मेरे न बाजवा साहब अद्धा घंटा बह के फीलिंग ले लो लोग ने नहीं देनी इत बह लो उ पजामी है उम ने मुश्किल है जी मुश्किल है ਸੋ ਦੇ ਚੋਂ ਡਰਦਾ ਮੁੱਖ ਮੰਤਰੀ ਕੌਣ ਕਹਿੰਦਾ ਹੈ ਨਾ ਕੀਤੇ ਜਾਣ ਓ ਹੋ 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 ਕਿੰਨੀਆਂ ਪਾਰਟੀਆਂ ਬਦਲ ਗਿਆ ਕਦੇ ਇਧਰੋਂ ਕਦੇ ਉਧਰੋਂ ਹੁਣ ਇਧਰੋਂ ਹੁਣ ਉਧਰੋਂ ਉਹ ਰਹਿਣ ਤੋਂ ਮਹਾਰਾਜ ਰਹਿਣ ਤੋਂ ਉਹ ਸਾਈਕਲ ਦੇ ਵੀ ਸਟੈਂਡ ਹੁੰਦਾ ਹੈ ਉਹ ਦੋਜੀ ਵਾਲੇ ਮੋਟਰਸਾਈਕਲ ਨੇ ਜਿੱਦ ਨੂੰ ਡੇਡਾ ਕਰਦਾ ਉਧਰ ਵੀ ਹੋ ਜਾਂਦਾ ਮਾਰਿਓ ਮੁਖਮਤੀ ਸਾਹਿਬ ਗੁਰਨੇ ਡਰੈਸ ਮੈਨੂੰ ਪਤਾ ਲੱਗਿਆ ਹੁਣ ਕਿਤੇ ਨਵੀਂ ਪਾਰਟੀ ਜਾ ਰਹੀ ਹੈ ਮੈਨੂੰ ਪਤਾ ਲੱਗਿਆ ਕਿ ਨਵੀਂ ਪਾਰਟੀ ਜਾ ਰਹੀ ਹੈ ਸੋ ਇਹਨਾਂ ਨੂੰ ਕੁਝ ਨਹੀਂ ਲੱਭਣਾ ਇਹ ਇਹ ਓਪਮੱਕਰ ਨੇ ਕਦੇ ਐਸ ਫੁੱਲ ਤੇ ਮੇਰਾ ਯਾਰ तितਲੀਆਂ ਵਰਗਾ ਕਦੇ ਐਸ ਫੁੱਲ ਤੇ ਕਦੇ ਓਸ ਫੁੱਲ ਇਹ तितਲੀਆਂ ਨੇ तितਲੀਆਂ ਇਹਨਾਂ ਨੇ ਪੰਜਾਬ ਦਾ ਕੱਖ ਨਹੀਂ ਸਵਾਰਿਆ ਜੇ ਇਹਨਾਂ ਨੇ ਸਵਾਰਿਆ ਹੁੰਦਾ ਸਾਨੂੰ ਆਉਣ ਦੀ ਲੋੜ ਨਾ ਪੈਂਦੀ ਆ ਮੇਰੇ ਪਿੱਛੇ ਬੈਠੇ ਨੇ ਜਿਹੜੇ 95% ਬੰਦੇ ਨਾਨ ਪੋਲਿਟਿਕਲ ਬੈਕਗਰਾਉਂਡ ਤੋਂ ਨੇ ਕੋਈ ਕਲਾਕਾਰ ਸੀ ਕੋਈ ਵਕੀਲ ਸੀ ਕੋਈ ਆਪਣਾ ਕੰਮ ਕਰਦਾ ਸੀ ਸਾਨੂੰ ਕਿਉਂ ਆਉਣਾ ਪਿਆ ਇੰਨਾਂ ਦੀਆਂ ਨਲੇਚੀਆਂ ਕਰਕੇ ਆਉਣਾ ਪਿਆ ਇੰਨਾ ਜੇ ਜੇ ਇਹ ਜੱਜ ਦੇ ਨਿਕਲ ਆਉਂਦੇ ਜੇ ਇਹ ਜੱਜ ਦੇ ਨਿਕਲ ਹੁੰਦੇ ਸਾਨੂੰ ਆਉਂਦੀ ਲੋੜ ਹੀ ਨਹੀਂ ਪੈਣੀ ਸੀ ਚੁੱਪ ਕਰ ਚੁੱਪ ਕਰ ਚੁੱਪ ਕਰ ਜੀ ਸਾਹਿਬ ਚੁੱਪ ਕਰ ਜਾ ਬੱਖੋਂ ਚੌਥੇ ਨੂੰ ਹੱਥੋਂ ਚੌਥੇ ਨੂੰ ਵੀ ਚੁੱਪੀ ਕਰੀਂ ਨਾ ਹੁਣ ਚੁੱਪ ਕਰ ਜਾ ਕਿਹਨੂੰ ਐਡਰੈਸ ਕਰੋ ਸਾਰਿਆਂ ਦੇ ਮੇਰੇ ਕੋਲੇ ਫੈਲਾ ਪਈਆਂ ਸਾਰਿਆਂ ਦੀ ਸਰ ਕੱਲ ਨੂੰ ਬਜਟ ਬੇਸ਼ ਕਰਨਗੇ ਬਜਟ ਦੇ ਵਿੱਚ ਇੱਕ ਪ੍ਰੋਵੀਜ਼ਨ ਰੱਖਿਆ ਹੈ ਪੰਜਾਬ ਦੇ ਵਿੱਚ ਬੱਸਾਂ ਦੀਆਂ ਬਾਡੀਆਂ ਲੱਗਦੀਆਂ ਸਰ ਹਰ ਗੋਬਿੰਦ ਭਧੌੜ ਵਾਲਾ ਮਸ਼ਹੂਰ ਹੈ ਸਤਲੁਜ ਜਲੰਧਰ ਵਾਲਾ ਮਸ਼ਹੂਰ ਹੈ ਪਰ ਸਾਰੇ ਇੰਡੀਆ ਚੋਂ ਬੱਸਾਂ ਟਰੱਕਾਂ ਦੀਆਂ ਬਾਡੀਆਂ ਲਵਾਉਣ ਲੋਕ ਪੰਜਾਬ ਚ ਆਉਂਦੇ ਆ ਪਰ ਪਤਾ ਨਹੀਂ ਕੀ ਕਾਰਨ ਹੋ ਗਿਆ ਪਿਛਲੇ ਸਰਕਾਰ ਦਰਾਂ ਬੱਸਾਂ ਦੀਆਂ ਬਾਡੀਆਂ ਲਵਾਉਣ ਵਾਸਤੇ ਸਾਨੂੰ ਹੱਥਾਂ ਜਾਣਾ ਪੈ ਗਿਆ ਸਾਰੇ ਚੈੱਕ ਕਰਾਂਗੇ ਰਾਜਸਥਾਨ ਵਾਲੇ ਸਸਤੀਆਂ ਲਾ ਰਹੇ ਨੇ ਇਹ ਚੈੱਕ ਕੀਤਾ ਜਾਊਗਾ ਇਹ ਆਪਣਾ ਆਪਣਾ ਦਾ ਬਿਜ਼ਨਸ ਆਪਣਾ ਬਿਜ਼ਨਸ ਬਾਹਰ ਜਾ ਰਿਹਾ ਜੇ ਉਹ ਸਸਤੀਆਂ ਲਾ ਰਹੇ ਨੇ ਤਾਂ ਆਪਾਂ ਵੀ ਉਨੀ ਮੈਚ ਕਰ ਦਾਂਗੇ ਰਾਜਸਥਾਨ ਨਾਲ ਇਹ ਬਜਟ ਦੇ ਵਿੱਚ ਪੇਸ਼ ਕਰਾਂਗੇ ਵਡਿੰਗ ਸਾਹਿਬ ਰਾਜਾ ਵਡਿੰਗ ਸਾਹਿਬ ਆ ਸੁਣ ਲਿਓ ਬਸਾਂ ਦੀਆਂ ਬਾੜੀਆਂ ਇੱਥੇ ਕਿਉਂ ਨਹੀਂ ਲੱਗਦੀਆਂ ਇਸ ਬਾਰੇ ਅਸੀਂ ਜਾਂਚ ਕਰਾਂਗੇ ਤੇ ਇਹਨਾਂ ਨੂੰ ਹਰੀਸ਼ ਚੌਧਰੀ ਦੇ ਕਹਿਣ ਤੇ ਉੱਥੇ ਬਸਾਂ ਦੀਆਂ ਬਾੜੀਆਂ ਛੋਲੂਆਂੀਆਂ ਪਈਆਂ ਇਹਦਾ ਬਾਰੇ ਵੀ ਸਾਰੇ ਕੋ ਜਾਂਚ ਕੀਤੀ ਜਾਊ ਕਿੰਨਾ ਕਰਤਾ ਪਿਆ ਆਪਾਂ ਨੂੰ ਜਿੰਦਾਬਾਦ ਤੇ ਬੱਸਾਂ ਲੋਕ ਬਾੜੀਆਂ ਲਵਾਉਣ ਆਉਂਦੇ ਇੱਥੇ ਜਿੰਦਾਬਾਦ ਸੋ ਇਹਨਾਂ ਦੀ ਮੁਰਦਾਬਾਦ ਮੁਰਦਾਬਾ ਸੁਣੀ ਜਾਓ ਜਨਤਾ ਵੱਲੋਂ ਵੀ ਮੁਰਦਾਬਾਦੀ ਹੈ ਅੱਜ ਮੈਂ ਜਿਹੜਾ ਤਾਲਾ ਦਿੱਤਾ ਮੈਂ ਤਾਲਾ ਅੰਦਰ ਲਾਉਣ ਵਾਸਤੇ ਦਿੱਤਾ ਬਾਹਰ ਨਹੀਂ ਜਿੰਦਾਬਾਦ ਜਿੰਦਾਬਾਦ ਸਰੇ ਹੀ ਕਾਂਗਰਸ ਹੈ ਜਿਹੜੀ ਸੰਸਦ ਦੇ ਵਿੱਚ ਇੱਕ ਦਿਨ 'ਚ ਇਹਨਾਂ ਦੇ 50-50 MP ਇਹਨੂੰ ਬਾਹਰ ਕੱਢ ਕੇ ਮਾਰ ਦਿੰਦੇ ਮੈਂ ਬਾਹਰ ਤਾਂ ਨਹੀਂ ਕੱਢੇ ਮੈਂ ਬਾਹਰ ਨਹੀਂ ਕੱਢੇ ਮੈਂ ਨਿਸ਼ਕਾਸ਼ਿਤ ਨਹੀਂ ਕੀਤੇ ਇਹਨੂੰ ਘੜ ਦੋ ਨਾ ਮੈਂ ਕਹਿੰਦਾ ਅੰਦਰ ਰੱਖੋ ਜਿੰਦਾ ਲਾਓ ਉਹ ਚੋਰ ਛੋਡੇ ਕਹਤੇ ਮੋਤਾਵਾ ਥੋੜੀ ਹੋ ਜੂ ਸੋ ਸਪੀਕਰ ਮੋਤਾਵਾ ਸਪੀਕਰ ਸਾਹਿਬ ਤੋਂ ਅਸੀਂ ਤੁਹਾਡੇ ਬਾਰੇ ਤੁਸੀਂ ਪੁਲਿਸ ਐਕਸ਼ਨ ਲਓ